ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਖੁਸ਼ੀਆਂ ਦੇ ਦੌਰ, ਤੇ ਭੈਣ ਪਹੁੰਚ ਗਈ ਜੀ ਬੰਬੇ ਵਾਲੀ, ਤੇ ਅੱਜ ਜਾਣਾ ਜੀ ਥੋੜ੍ਹਾ ਜਿਹਾ ਰੋਪੜ ਸ਼ਹਿਰ ਖਰੀਦੋ ਫਰੋਖਤ ਕਰਨ। ਤੇ ਚਲੋ ਬਾਈ, ਬੱਚੇ ਗਏ ਸਕੂਲ, ਭਾਣਜੀ ਦੇ ਨਾਲ ਰੌਣਕਾਂ ਲੱਗ ਗਈਆਂ। ਚਲੋ ਭਾਣਜੀ ਨਹੀਂ ਕਹਿੰਦੇ ਵੀ ਭੈਣ ਵੀ ਆਈ ਹੈ, ਭੈਣ ਦੇ ਨਾਲ ਵੀ ਚਾਅ ਘਰ ਦੇ ਵਿੱਚ ਹੋ ਜਾਂਦਾ, ਤੁਹਾਨੂੰ ਪਤਾ ਹੁਣ। ਚਲੋ ਬਾਕੀ ਦੂਈਆਂ ਭੈਣਾਂ ਕੋਲ ਵੀ ਗੇੜਾ ਵੱਜਣਾ ਭੈਣ ਦੇ ਬਹਾਨੇ ਨਾਲ, ਉੱਧਰ ਵੀ ਜਾਵਾਂਗੇ, ਉਹ ਵੀ ਵਲੋਗ ਪਾਵਾਂਗੇ। ਤੇ ਹੁਣ ਰੋਪੜ ਜਾਣਾ, ਤੇ ਮਹਿਕ ਵੀ ਆਇਆ ਵਾ ਮਿਲਣ, ਪਾਪਾ ਜੀ ਵੀ ਆ ਤੇ ਭਾਣਜੀ। ਚਲੋ ਵੀਰੋ, ਭੈਣ ਹੈ ਤੁਹਾਨੂੰ ਪਤਾ ਇਹ ਸੱਤ ਅੱਠ ਮਹੀਨੇ ਬਾਅਦ ਆਈ ਦੁਬਾਰਾ ਬੰਬੇ ਤੋਂ। ਤੇ ਬਾਕੀ ਚਲੋ ਮਹਿਸੂਸ ਤਾਂ ਘੱਟ ਹੁੰਦੀ ਨਹੀਂ, ਕਿਉਂਕਿ ਰੋਜ਼ ਦੀ ਰੋਜ਼ ਫੋਨ ਉੱਪਰ ਹੈ ਜਿਹੜੀ ਕਾਲ ਹੋਈ ਜਾਂਦੀ ਹੈ, ਉਹ ਵੀਡੀਓ ਕਾਲ ਡੇਲੀ ਗੱਲ ਹੋਈ ਜਾਂਦੀ ਹੈ। ਪਰ ਚਲੋ ਜੋ ਕਹਿੰਦੇ ਸਾਹਮਣੇ ਮਿਲਣਾ ਰਹਿਣਾ ਵੀ ਉਹਦਾ ਫਰਕ ਕੁਛ ਹੋਰ ਹੁੰਦਾ। ਤੇ ਹੁਣ ਭੈਣ ਆਈ ਹੈ ਜੀ ਮਹੀਨੇ ਖਾਤਰ, ਤੇ ਚਲੋ ਬਾਕੀ ਪਿਛਲੇ ਕੈਮਰੇ ਦੇ ਨਾਲ ਤੁਹਾਨੂੰ ਮਿਲਾ ਵੀ ਦਿੰਦਾ। ਤੇ ਗੱਡੀ ਵੀ ਆਪਣੀ ਤਿਆਰ, ਆਪਾਂ ਨੇ ਜਾਣਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਗੱਡੀ ਤਿਆਰ ਬਰ ਤਿਆਰ, ਤੇ ਉੱਧਰ ਖੜੀ ਹੈ ਭੈਣ ਤੇ ਮਹਿਕ ਵੀ ਮਿਲਾਉਂਦਾ ਤੁਹਾਨੂੰ। ਮਿਲੋ ਬਈ ਮਹਿਕ ਨੂੰ। ਹਾਂ ਬਾਈ, ਦੇਖੀ ਮੁੰਡਾ ਤਿਆਰ ਬਰ ਤਿਆਰ ਰਹਿੰਦਾ ਹੈ। ਤੇ ਬਾਈ ਇੱਧਰ ਭੈਣ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ, ਆਹਾ ਲੋਲੀਪੋਪ ਪਰ ਹੋਈ ਵੀ ਹੈ।
ਇਹ ਲੱਗੀ ਲੋਲੀਪੋਪ ਤੇ ਲੱਗੀ ਹੋਈ ਹੈ।
ਹੈਂ, ਹਾਂ ਵੀ ਠੀਕ ਆ ਹੁਣ?
ਹੂੰ ਹੂੰ। ਠੀਕ ਠਾਕ, ਵਧੀਆ ਸਾਰੇ।
ਹਾਂ, ਆਉਣ 'ਚ ਦਿੱਕਤ ਕੋਈ?
ਨਹੀਂ, ਕੁਛ ਨਹੀਂ, ਠੀਕ ਰਹੇ।
ਠੀਕ ਰਹੀ? ਤੇ ਬਾਈ ਆ ਸਾਡੀ ਭਾਣਜੀ ਹਲੇ ਜੀ ਨਹੀਂ ਲਾਉਂਦੀ ਹੈ ਨਾ, ਕਿਆ ਕਹਿੰਦੀ ਹੈ?
ਸਾਈਕਲ ਤੇ ਜਾਣਾ।
ਲੈ ਐਡੀ ਗੱਡੀ ਆ ਉਰੇ, ਸਾਈਕਲ ਪਰ ਜਾਣਾ ਇਹਨੇ। ਇਹ ਗੱਡੀ 'ਚ ਨਹੀਂ ਜਾਣਾ।
ਗੱਡੀ 'ਚ ਜਾਣਾ ਕਿ ਸਾਈਕਲ ਪਰ ਜਾਣਾ ਪੁੱਤ?
ਲੈ
ਸਾਈਕਲ ਜਾਣਾ। ਉਹਦੇ ਮਾਮੂ ਨੂੰ ਕਹਿ ਦੇ ਕਿ ਮਾਮੂ ਸਾਈਕਲ ਪਰ ਜਾਣਾ ਹੈ।
ਇਹਨੇ ਪੰਮੂ ਦਾ ਬਾਈ ਸਾਈਕਲ ਦੇਖ ਲਿਆ ਕੱਲ੍ਹ ਦਾ, ਸਾਈਕਲ ਪਰ ਹੋਈ ਵੀ ਪੂਰੀ।
ਹਾਂਜੀ।
ਤੇ ਚਲੋ ਬਾਕੀ ਇੱਧਰ ਵੀ ਬਾਈ ਤਿਆਰ ਆ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਹੁਣ ਸਮਾਨ ਖਰੀਦਣ ਤਿਆਰ ਆ?
ਹਾਂਜੀ, ਸ਼ਾਪਿੰਗ ਚੱਲੇ ਜੀ।
ਅੱਛਾ ਠੀਕ ਹੈ।
ਬੱਚੇ ਸਕੂਲ ਭੇਜਤੇ ਜੀ।
ਬੱਚਿਆਂ ਨੂੰ ਤਾਂ ਸਕੂਲ ਜਾਣਾ ਹੀ, ਤਾਂ ਹੁਣ ਪੇਪਰਾਂ ਦਾ ਟਾਈਮ ਹੈ।
ਹਾਂਜੀ।
ਤੈਨੂੰ ਹੋ ਗਈ ਮੌਜ ਹੋਣਾ ਨਾ।
ਹਾਂਜੀ, ਨਿਆਣੇ ਧਿਆਨ ਰੱਖਦੇ ਆ ਜੀ।
ਹੈਂ, ਹਾਂ ਹੁਣ ਤੂੰ ਚੱਲ ਬਾਈ, ਚਲੋ ਚੱਲਦੇ ਆ, ਸਾਰੇ ਤਿਆਰ ਆ। ਤੇ ਬਾਪੂ ਇੱਧਰ ਅੰਦਰ, ਉਹਦੇ ਕੋਲ ਆਪਾਂ ਨੇ ਛੱਡ ਜਾਣਾ ਹੁਣ ਘਰ।
ਸਾਈਕਲ ਪਰ ਜਾਣਾ ਪੁੱਤ, ਚੱਲ ਗੱਡੀ 'ਚ ਬੈਠ ਜੇ।
ਤੇ ਆ ਬੈਠਾ, ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖਿਓ ਜੀ ਫਿਰ ਖਿਆਲ ਅਸੀਂ ਜਾਈਏ।
ਠੀਕ ਹੈ, ਜਾਓ ਜੀ।
ਲਓ ਜੀ, ਬਾਪੂ ਨੇ ਹੁਣ ਆਪਣਾ ਲਾ ਲਿਆ ਮੋਬਾਇਲ ਆਹ, ਤੇ ਇੱਧਰ ਬੈਠ ਕੇ ਚੱਲ ਵੀ ਮੈਂ ਫਿਰ ਠੀਕ ਹੈ। ਚਲੋ ਵੀ ਇਹ ਆ ਲਓ।
ਚਲੋ ਮੈਂ ਇੱਕ ਕਰੂਗਾ ਡਰਾਈਵਰੀ ਤੇ ਮੈਂ ਬੈਠੂ ਲਾਗ ਪਰ। ਹਾਂ, ਇਹਨੇ ਹੁਣ ਸੌਂਪਤੀ ਗੱਡੀ, ਚੁੰਨੀ ਚੁੰਨੀ ਕਰ ਲਈ ਵਿੱਚ। ਹੁਣ ਹੋ ਗਈ ਖੁਸ਼ ਹੈਂ?
ਹੂੰ, ਨਹੀਂ ਟੱਚ ਕਰਨੀ।
ਦਿਖਾਈ ਤਾਂ। ਉਹ ਬੱਗੂ ਮੂਹਰੇ ਆ ਜਾ ਮੇਰੇ ਕੋਲ।
ਮਾਮੇ ਕੋਲ ਜਾਣਾ ਨਹੀਂ?
ਨਹੀਂ ਬਾਈ, ਹਲੇ ਇਹ ਜੱਕਦੀ ਆ ਥੋੜੀ ਜੀ। ਚਲੋ ਕੋਈ ਨਹੀਂ, ਉੱਪਰ ਕਰਦੀ ਆ ਜੱਕ, ਖੁੱਲ ਜੂਗੀ। ਹਾਂ, ਸਿੱਧੀ ਹੋ ਲਿਆ ਉੱਥੇ ਤੇ ਐਂ ਬੈਕ। ਠੀਕ ਆ। ਤੇ ਮੁੰਡਾ ਬਾਈ ਪਹਿਲੀ ਗੱਲਾਂ ਲੱਗਿਆ ਕੱਢਣ, ਸੋ ਇਸ ਕਰਕੇ ਪੁੱਛ ਰਿਹਾ। ਚਲੋ ਚੱਲਦੇ ਆ ਜੀ। ਲੋ ਜੀ, ਭੈਣ ਨਾਲ ਘੁੰਮਿਆ ਰੋਪੜ ਸ਼ਹਿਰ ਤੇ ਪਹੁੰਚ ਕੇ ਦੂਈ ਭੈਣ ਕੋਲ। ਪਿੰਡ ਹੈ ਜੀ ਉਹਦਾ ਮੌਜਲੀਪੁਰ। ਇੱਕ ਚੀਜ਼ ਮੈਂ ਦਿਖਾਉਂਦਾ ਤੁਹਾਨੂੰ, ਉਹਦਾ ਅਗਲਾ ਪਿੰਡ ਜੀ ਆਹ ਸੜਕ ਲੰਘ ਗਈ ਅਸਰਪੁਰ ਨੂੰ, ਉਹ ਸਾਹਮਣੇ ਖਲੀਲਪੁਰ ਨੂੰ। ਮੈਂ ਚੀਜ਼ ਜਿਹੜੀ ਦਿਖਾਉਣੀ ਚਾਹੁੰਦਾ ਵੀ ਤਿੰਨੇ ਪਿੰਡਾਂ ਦੇ ਨਾਲ ਪੁਰ ਲੱਗਦਾ ਦੇਖੋ ਜੀ। ਤੇ ਇੱਧਰ ਮਾਸੜ ਜੀ, ਤੇ ਮਾਸੜ ਜੀ ਨਾਲ ਵੀ ਮਿਲਾਉਂਦਾ ਸਿੱਧੇ ਕੈਮਰੇ ਨਾਲ ਤੁਹਾਨੂੰ। ਤੇ ਲੋ ਬਾਈ, ਮਾਸੜ ਜੀ ਨਾਲ ਮਿਲੋ ਪਹਿਲਾਂ ਜੀ। ਮਿਲਾਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੇ ਬਾਈ ਹੋਰ ਮੈਂ ਤਾਂ ਗੱਲ ਦੱਸਦਾ, ਤੇ ਹੁਣ ਜਾ ਰਹੇ ਜੀ ਅਸੀਂ ਖੇਤ ਨੂੰ। ਖੇਤ ਨੂੰ ਜਾਂਦੇ ਜਾਂਦੇ ਤੇ ਮਾਸੜ ਜੀ ਨਾ, ਮੈਂ ਤੁਹਾਨੂੰ ਦੱਸਦਾ, ਬਲੌਗ ਦੇਖਦੇ ਰਹਿੰਦੇ ਆ। ਬਲੌਗ ਦੇ ਵਿੱਚ ਜਦੋਂ ਵੀ ਮੈਂ ਉਰੇ ਆਉਣਾ, ਕਹਿੰਦੇ ਵੀ ਸੱਚੀ ਗੱਲ ਹੈ ਵੀ ਜੋ ਖਿੱਚ ਹੈ, ਜੋ ਪਿਆਰ ਹੈ ਬੰਦੇ ਦਾ, ਉਹ ਕਦੇ ਮੁੱਕਿਆ ਨਹੀਂ ਹੈਗਾ। ਤੇ ਜਦੋਂ ਵੀ ਮੈਂ ਉਰੇ ਆਉਣਾ, ਇਹਨਾਂ ਨੇ ਮੈਨੂੰ ਇੱਕੋ ਗੱਲ ਪੁੱਛਣੀ, ਹਾਂ ਵੀ ਕਹਿੰਦੇ ਵੀ ਕੋਈ ਪਾਕਿਸਤਾਨ ਵਾਲੇ ਦਾ ਫੋਨ ਆਉਂਦਾ। ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਕਾਹਤੇ ਪੁੱਛਦੇ ਹੁੰਦੇ ਆ। ਪੁੱਛਣ ਦਾ ਕਾਰਨ ਆ ਵੀ ਜਿਹੜਾ ਪਿਛੋਕੜ ਆ ਮਾਸੜ ਜੀ ਇਹਨਾਂ ਦਾ, ਪਿਛਲਾ ਬਜ਼ੁਰਗਾਂ ਦਾ, ਉਹ ਇਹ ਪਾਕਿਸਤਾਨ ਤੇ ਆਏ ਆ ਜੀ। ਤੇ ਚਲੋ ਮਾਸੜ ਜੀ, ਵੈਸੇ ਤੁਹਾਡਾ ਜਨਮ ਤਾਂ ਨਹੀਂ ਇੱਥੇ?
ਸਾਡਾ ਜਨਮ ਆ ਮਰਾਲੀ ਦਾ,
ਹਾਂ, ਇਹਨਾਂ ਦਾ ਪਿੰਡ ਆ ਜੀ ਅਮਰਾਲੀ ਦਾ ਜਨਮ ਆ, ਜੱਦੀ ਪਿੰਡ, ਤੇ ਉਰੇ ਇਹਨਾਂ ਨੂੰ ਫਿਰ ਜ਼ਮੀਨ ਮਿਲੀ ਤੀ ਜੀ।
ਜੱਦੀ ਪਿੰਡ। ਲਾਟ ਇੱਥੇ ਹੋਈ ਹੈ ਮੌਜਲੀ ਦਾ ਅਲਾਟਮੈਂਟ ਬਹੁਤ।
ਅੱਛਾ, ਅਲਾਟ, ਉਹ ਵੀ ਮੈਂ ਦੱਸਦਾ। ਤੇ ਮਾਸੜ ਜੀ ਮੈਨੂੰ ਐਂ ਦੱਸੋ, ਚਲੋ ਤੁਸੀਂ ਉੱਥੇ ਪਾਕਿਸਤਾਨ ਗਏ ਨਹੀਂ ਹੋ ਤਾਂ ਤੁਹਾਨੂੰ ਤਾਂ ਖਾਸਾ ਪਤਾ ਉੱਥੇ ਬਾਰੇ ਸ਼ਹਿਰਾਂ ਦਾ।
ਸਾਡੇ ਤਾਏ ਦਾ ਹੀ ਸਾਡੇ ਰਾਗ ਰਹਿੰਦੇ ਤੇ ਉਹ ਪਹਿਲਾਂ ਬਾਤ
ਹਾਂ, ਸ਼ਹਿਰ ਕਿਹੜੇ ਕਿਹੜੇ ਭਲਾ ਜਿਹੜੇ ਤੁਹਾਨੂੰ ਯਾਦ ਹੈ ਜੀ?
ਰਹਿੰਦੇ ਤੇ ਅਸੀਂ ਮੌਜਾ ਬਹਾਦਰਪੁਰ ਬਜ਼ੁਰਗ ਸਾਡੇ,
ਅੱਛਾ ਜੀ।
ਰਹੀਮ ਯਾਰ ਖਾਂ, ਮਿੱਟ ਕੁਮਰੀ, ਲਾਹੌਰ।
ਹੂੰ, ਠੀਕ ਆ, ਬੱਲੇ ਲਾਹੌਰਾਂ ਤੱਕ ਧੁੰਮਾਂ ਦੀਆਂ ਹੈਂ। ਤੇ ਇਹ ਤੁਹਾਨੂੰ ਫਿਰ ਬਜ਼ੁਰਗਾਂ ਨੇ ਉਰੇ ਆ ਕੇ ਦੱਸਿਆ ਹੈ?
ਹਾਂ,
ਨਾਲ ਰਹਿੰਦੇ ਤੇ ਫਿਰ ਤਾਂ ਗੱਲਾਂ ਛੋਟੇ ਨਿਆਣਿਆਂ ਨੂੰ ਦੱਸ ਦਿੰਦੇ ਤੇ ਨਾ।
ਅੱਛਾ, ਦੋ ਅਸੀਂ ਦੋ ਦੋ ਪੁਰਾਣੇ ਰਹਿ ਗਏ ਬਸ, ਬਾਕੀ ਚੱਲ ਗਏ ਸਾਡੇ।
ਹਾਂ ਬਾਈ, ਮਾਸੜ ਨਾਲ ਹੀ ਦੋ ਭਾਈ, ਦੋ ਭਾਈ ਰਹਿ ਗਏ।
ਹਾਂ, ਇੱਕ ਹੋਰ ਘਰਾਂ ਚੋਂ ਉਹਨਾਂ ਦੇ ਵੀ ਉਹਨਾਂ ਦੇ ਵੀ ਦੋ ਮੁਰੱਬੇ ਤੇ
ਹਾਂ, ਇਹ ਪੁਰਾਣੇ ਰਹਿ ਗਏ ਬਾਈ। ਅੱਛਾ, ਤੁਹਾਡੀ ਉੱਥੇ ਪਾਕਿਸਤਾਨ 'ਚ ਕਿੰਨੀ ਤੀ ਜੀ?
ਪਝੱਤਰ ਕਿੱਲੇ,
ਵਾਹ ਜੀ ਵਾਹ, ਪਝੱਤਰ ਕਿੱਲੇ। ਉਰੇ ਭਲਾ ਉਰੇ ਘੱਟ ਗਏ ਆ ਕੇ?
ਉਰੇ ਆ ਕੇ ਮਿਲੇ ਪੱਚੀ ਕਿੱਲੇ।
ਫੇਰ ਪੰਜਾਹ ਕਿੱਲੇ ਘੱਟ ਮਿਲੇ ਹੈਂ। ਠੀਕ ਆ ਬਾਈ, ਇਹ ਫਿਰ ਕਿਆ ਗੱਲ ਵੀ ਪੂਰੇ ਦੇ ਪੂਰੇ ਨਹੀਂ ਤੇ ਮਿਲਦੇ?
ਬਾਈ ਮਿਲੀ ਜਾਂਦੇ ਆ। ਅਸੀਂ ਗਏ ਵੀ, ਸਾਡ ਮੇਰਾ ਬੜਾ ਭਾਈ ਗਿਆ ਵੀ ਜਲੰਧਰ, ਕਹਿੰਦੇ ਕਾਨੂੰਨ ਹੀ ਨਹੀਂ ਲਾਗੂ ਹੋਇਆ।
ਹਾਂ। ਅੱਛਾ ਅੱਛਾ, ਵੀ ਪੂਰੀ ਜ਼ਮੀਨ ਦੇਣ ਦਾ ਕਾਨੂੰਨ ਨਹੀਂ। ਲੋ ਬਾਈ, ਘੱਟ ਵੀ ਪਏ ਆ। ਤੇ ਮਾਸੜ ਜੀ ਮੈਨੂੰ ਐਂ ਦੱਸੋ, ਚਲੋ ਹੁਣ ਤੁਹਾਡੇ ਜਿਹੜੇ ਬਜ਼ੁਰਗ ਤੇ ਉਹਨਾਂ ਨੂੰ ਅਫਸੋਸ ਤਾਂ ਹੋਣਾ ਵੀ ਯਾਰ ਅਸੀਂ ਉਰੇ ਆਏ, ਉੱਥੇ ਇੰਨੀ ਜ਼ਮੀਨ ਰਹਿ ਗਈ।
ਹਾਂ, ਵੈਸੇ ਤਾਂ ਹੁੰਦਾ ਹੀ ਆ।
ਹੈ ਨਾ ਬਾਈ, ਫਰਕ ਤਾਂ ਹੈਗਾ ਹੀ ਆ। ਜਦੋਂ ਵੀ ਮੈਂ ਆਉਂਦਾ, ਮਾਸੜ ਇੱਕ ਗੱਲ ਮੈਨੂੰ ਜ਼ਰੂਰ ਪੁੱਛਦਾ ਵੀ ਪਾਕਿਸਤਾਨ ਵਾਲਿਆਂ ਦਾ ਕਿਸੇ ਦਾ ਫੋਨ ਆਉਂਦਾ, ਸਿਰਫ ਹਾਲ ਚਾਲ ਪੁੱਛਣ ਨੂੰ ਹੈ। ਚਲੋ ਦਿਲ ਦਾ ਖਿੱਚ ਦਾ ਕੇਂਦਰ ਹੈ ਨਾ ਜੀ, ਠੀਕ ਨਹੀਂ? ਚਲੋ ਹੈ ਤਾਂ ਮਾਸੜ ਜੀ ਉਰੇ ਵੀ ਆਪਾਂ ਵਧੀਆ ਵੱਸਦੇ ਆ। ਤੇ ਇੱਕ ਹੋਰ ਮਾਸੜ ਦੀ ਗੱਲ, ਜਿਹੜਾ ਹੁਣ ਆਪਣਾ ਆਹ ਪਿੰਡ ਹੈ ਮੌਜਲੀਪੁਰ, ਉਰੇ ਤੇ ਵੀ ਮੁਸਲਮਾਨ ਵੀਰ ਬਹੁਤ ਪਾਕਿਸਤਾਨ ਗਏ ਆ, ਹਨਾ?
ਹਾਂ,
ਠੀਕ ਨਹੀਂ ਵੀਰੋ? ਇਹ ਦੇਖ ਲਓ, ਕੁਦਰਤੀ ਗੱਲ ਹੈ ਵੀ ਉਰੇ ਤੇ ਵੀ ਬੰਦੇ ਪਾਕਿਸਤਾਨ ਗਏ ਆ, ਪਾਕਿਸਤਾਨ ਤੇ ਉਰੇ। ਚਲੋ ਮਾਸੜ ਜੀ ਕਹਿੰਦੇ ਵੀ ਮੇਰਾ ਤਾਂ ਜਨਮ ਉਰੇ ਆ, ਪਰ ਕਹਿੰਦੇ ਵੀ ਸਾਡਾ ਬਾਪੂ ਆ ਜਿਹੜਾ, ਤਾਇਆ ਵੀ ਵਿੱਚੇ, ਹਨਾ, ਉਹ ਰਲ ਮਿਲ ਕੇ ਸਾਰਾ ਕੁਝ ਦੱਸਦੇ ਤੇ ਵੀ ਆਪਾਂ ਇੰਨੀ ਜ਼ਮੀਨ, ਹਨਾ, ਉੱਥੇ ਮਾੜੀ ਮੋਟੀ ਮੈਨੂੰ ਲੱਗਦੀ, ਤੁਸੀਂ ਮੈਨੂੰ ਪਿੱਛੇ ਜੇ ਦੱਸਦੇ ਤੇ ਦੁਕਾਨ ਵੀ ਤੀ।
ਦੁਕਾਨ ਵੀ ਸੀ, ਗੁਰਦੁਆਰਾ ਆਪਣੀ ਜਾਇਦਾਦ ਚ ਦਿੱਤਾ,
ਅੱਛਾ, ਲੋ ਬਾਈ, ਉੱਥੇ ਦੱਸਦੇ ਆ ਸਾਰਾ ਕੁਛ ਵੀ ਆਪਣੇ ਉੱਥੇ ਦੁਕਾਨ ਤਾਂ ਇਹ ਸੁਨਿਆਰੇ ਦੀ ਦੁਕਾਨ ਤੀ।
ਗੁਰੂ ਘਰ ਕਿੱਲਾ ਦਿੱਤਾ ਹੋਇਆ, ਸੁਨਿਆਰੇ ਦੀ ਵੀ, ਪਰਚੂਨ ਦੀ ਵੀ।
ਅੱਛਾ, ਪਰਚੂਨ ਦੀ।
ਗੁਰਦੁਆਰਾ ਆਪਣੇ ਕੀ ਕਿੱਲੇ ਚ ਦਿੱਤਾ ਤਾ।
ਅੱਛਾ, ਤੇ ਮੈਨੂੰ ਹੋਰ ਦੱਸੋ ਫਿਰ, ਉਰੇ ਆ ਕੇ ਨਹੀਂ ਦੁਕਾਨ ਦਕੂਨ ਕਰੀ?
ਨਾ,
ਉਰੇ ਆ ਕੇ ਫਿਰ ਖੇਤੀ ਨੂੰ ਪੈ ਗਏ ਹੈਂ।
ਖੇਤੀ ਨਹੀਂ।
ਲੋ ਬਾਈ, ਜ਼ਿਮੀਂਦਾਰਾ ਕੰਮ ਤਾਂ ਕਹਿੰਦੇ ਤੇ ਖੇਤੀ ਨੂੰ। ਹੁਣ ਅਸੀਂ ਖੇਤ ਦੇ ਵਿੱਚ ਪਹੁੰਚ ਗਏ ਇੱਧਰ ਆਪਣੇ ਦੇ ਵਿੱਚ। ਚਲੋ ਵੀਰ, ਚੱਲੀ ਜਾਣਾ ਇੱਕਣਾ ਹੀ, ਬਾਬਾ ਜਿਉਂਦਾ ਵਸਦਾ ਰੱਖਿਆ ਨਾ ਜੀ, ਉਧਰਲੇ ਵੀਰਾਂ ਨੂੰ ਵੀ, ਇੱਧਰਲਿਆਂ ਨੂੰ ਵੀ, ਹਨਾ। ਤੇ ਹੁਣ ਚਲੋ ਤੁਸੀਂ ਦੋ ਜਣੇ ਰਹਿ ਗਏ ਪੁਰਾਣੇ ਹੈ ਪਾਕਿਸਤਾਨ ਦੀਆਂ ਗੱਲਾਂ ਕਰਨ ਵਾਲੇ ਹੈ।
ਪੁਰਾਣੇ ਆ, ਇੱਕ ਮਰਾਲੀ ਰਹਿ ਗਿਆ, ਇੱਕ ਉਰੇ।
ਹਾਂ, ਇੱਕ ਉਰੇ ਰਹਿ ਗਿਆ। ਇੱਕ ਬਾਈ ਇਹਨਾਂ ਦਾ ਭਾਈ ਅਮਰਾਲੀ ਪਿੰਡ ਹੈ ਜੀ, ਇੱਕ ਇਹਨਾਂ ਨੂੰ ਉਰੇ ਜ਼ਮੀਨ, ਦੋ ਪਿੰਡਾਂ 'ਚ ਜ਼ਮੀਨ ਮਿਲੀ ਤੀ, ਇਹ ਲਾਟ ਹੋਈ ਤੀ। ਇਹ ਕਹਿੰਦੇ ਵੀ ਅਸੀਂ ਵੰਡ ਵੰਡ ਕੇ ਇੱਕ ਇੱਕ ਭਾਈ ਉੱਧਰ ਉੱਧਰ ਰਹਿ ਗਿਆ। ਤਾਂ ਚਲੋ ਰਿਹਾ ਵੀ ਕਿਹਾ, ਬਜ਼ੁਰਗਾਂ ਨੇ ਦੱਸਤਾ ਤਾ। ਇੱਕ ਨੂੰ ਦਾ ਕਿੰਨੇ ਜੀ ਉਰੇ ਸੋਲਾਂ ਕਿੱਲੇ ਉਰੇ ਆ ਗਏ ਤੇ ਪੱਚੀ ਉਰੇ ਆ ਗਏ।
ਪੱਚੀ
ਹਲੋ ਬਾਈ, ਪਹੁੰਚ ਗਏ ਆਪਾਂ ਆਪਣੇ ਪ੍ਰਾਹੁਣਾ ਸਾਹਿਬ ਦੀ ਮੋਟਰ ਪਰ। ਤੁਸੀਂ ਦੇਖਿਆ ਪਿੱਛੇ ਮਾਸੜ ਨਾਲ ਗੱਲਾਂ ਪੂਰੀਆਂ ਚੱਲ ਰਹੀਆਂ ਤੀਆਂ। ਉਹ ਬਾਈ ਚੱਲੀ ਜਾਣਾ ਇੰਨਾ ਕੰਮ। ਤੇ ਆਹ ਦੇਖੋ ਜੀ, ਕਣਕ ਇੱਧਰ ਵੀ ਪੂਰੀ ਵਧੀਆ ਐਨ। ਤੇ ਵੀਰੋ, ਇਹ ਜ਼ਮੀਨ ਦਾ ਨਾ ਜਿੱਕਣਾ ਤੁਸੀਂ ਦੇਖਿਆ ਵੀ ਸਾਡੀ ਜ਼ਮੀਨ, ਉਹਦੇ ਨਾਲ ਤੇ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਉਹ ਵੀ ਮਾਸੜ ਜੀ ਦੱਸਦੇ ਫਰਕ। ਦੱਸਿਓ ਮਾਸੜ ਜੀ, ਤੁਸੀਂ ਦੇਖ ਕੇ ਆਏ ਕਣਕ ਦਾ ਕਿਆ ਫਰਕ ਲੱਗਿਆ ਤੁਹਾਨੂੰ? ਉਹਦਾ ਫਰਕ ਆ ਉਰੇ ਦੀ ਫਰਕ ਕਣਕ ਦਾ?
ਖਾਸਾ ਫਰਕ ਰਹਿੰਦਾ।
ਸਾਡੇ ਫਟਾਰਾ ਜ਼ਿਆਦਾ ਹਨਾ ਜ਼ਮੀਨ ਦਾ।
ਹੂੰ
ਵੀਰੋ, ਇੰਨਾ ਫਰਕ ਹੈ ਵੀ ਉਰੇ ਦਾ, ਉਰੇ ਥੋੜ੍ਹੀ ਜਿਹੀ ਰੇਤਲੀ ਜ਼ਮੀਨ ਆ। ਰੇਤਲੀ ਕਿਆ ਦੱਸ ਦਿੰਦਾ ਤੁਹਾਨੂੰ ਮੈਂ, ਬਾਹਰ ਜਿੱਥੇ ਤੇ ਨਿਗਾਹ ਵੱਜਦੀ ਮਕਾਨਾਂ ਤੇ ਗਾਹਾਂ ਤੇ ਬਸ ਆਏਂ ਦਰਿਆ ਲੰਘ ਗਿਆ ਜੀ ਸਾਰਾ ਹੀ, ਟੋਟਲੀ ਦਾ ਟੋਟਲੀ। ਇਹ ਦਰਿਆ ਵਾਲੀ ਜਗ੍ਹਾ 'ਚ ਘੁੰਮਦੇ ਜੀ ਅਸੀਂ, ਜਾਣੀ ਸਮਝ ਲਓ ਵੀ ਉਹਦਾ ਫਿਰ ਕਿਸੇ ਪੁਰਾਣੇ ਟਾਈਮ ਦੇ ਵਿੱਚ ਦਰਿਆ ਦਾ ਦਾਇਰਾ ਹੋ ਗਿਆ ਤਾ।
ਕਲਰ ਆ,
ਉਰੇ ਤੇ ਕੱਲ ਇਹ ਕੱਲਰ ਆ ਉਰੇ ਹਨਾ।
ਚਿੱਟਾ ਕਲਰ ਉਹਦਾ ਇੱਥੇ।
ਹਾਂ, ਇਹ ਤਾਂ ਚਲੋ ਆਬਾਦ ਕਰੀ ਆ ਤੁਸੀਂ ਵਾਹ ਵਾਹ ਕੇ।
ਹਾਂ, ਚਿੱਟਾ ਕਲਰ
ਹਾਂ, ਇਹ ਲੈ ਹੁਣ ਇਹਨਾਂ ਨੇ ਸਾਰਾ ਕੁਝ ਸਾਫ਼ ਕਰਿਆ। ਜਿਹੜਾ ਆਪਾਂ ਨੇ ਉਹ ਟਰੈਕਟਰ ਕਿੰਨੇ ਚ ਲੱਤਾ ਤਾ ਜੀ ਆਪਣੇ ਖੜਾ ਜਿਹੜਾ ਘਰ?
ਉਹ ਤਾਂ ਸਵਾ ਦੋ ਲੱਖ ਦਾ ਨਵਾਂ ਕਢਾਇਆ ਤਾ,
ਨਾ ਨਾ, ਸਵਾ ਦੋ ਲੱਖ ਤਾਂ ਕਢਾਇਆ ਤਾਂ, ਕਿਹੜੇ ਸੰਨ ਚ ਲੱਤਾ ਤਾ?
ਉਹਨੂੰ ਹੋ ਗਏ ਵੀਹ ਪੱਚੀ ਸਾਲ।
ਨਹੀਂ, ਸੰਨ ਤਾਂ ਪਤਾ ਹੋਣਾ, ਨੱਬੇ।
ਇੰਨੇ ਨਹੀਂ ਧਿਆਨ 'ਚ।
ਆ ਲੈ ਬਾਈ ਮਨ
ਪਹਿਲਾਂ ਡੀ ਪਹਿਲਾਂ ਡੀ ਟੀ ਅਠਾਈ ਲਿਆ ਤਾ।
ਹਾਂ, ਜਾਣੀ ਮੈਨੂੰ ਲੱਗਦਾ ਵੀ ਉਹ ਨੱਬੇ ਨੁੱਬੇ ਮਾਡਲ ਹੋਊਗਾ।
ਇਹ ਬਾਅਦ ਡੀ ਟੀ ਅਠਾਈ ਨੇ ਕਰੀ ਆ।
ਅੱਛਾ, ਇਹ ਬਾਅਦ ਡੀ ਡੀ ਅਠਾਈ ਟਰੈਕਟਰ ਨੇ ਜ਼ਮੀਨ ਕਰੀ ਹੈ। ਹੈਂ, ਠੀਕ ਹੈ। ਉਹ ਤੁਸੀਂ ਆਪ ਚਲਾਇਆ?
ਆਪ।
ਹਾਂ ਮਾਸਟਰ ਜੀ, ਮੈਨੂੰ ਲੱਗਦਾ ਵੀ ਉਹ ਨੱਬੇ ਨੁੱਬੇ ਮਾਡਲ ਹੋਊਗਾ ਟਰੈਕਟਰ ਆਪਣਾ ਲਗਭਗ।
ਹਾਂ।
ਠੀਕ ਨਹੀਂ? ਚਲੋ ਬਾਈ, ਬਾਕੀ ਹੁਣ ਤੁਹਾਨੂੰ ਪਤਾ ਭਾਵੇਂ ਨਾ ਕਿਹੋ ਵੀਡੀਓ ਦੇ ਵਿੱਚ ਵੀ ਆਪ ਟਰੈਕਟਰ ਲੱਤਾ, ਮਾਡਲ ਨਹੀਂ ਪਤਾ। ਚਲੋ ਤੁਹਾਨੂੰ ਪਤਾ ਜ਼ਿਮੀਂਦਾਰ ਆ, ਪੜ੍ਹੇ ਲਿਖੇ ਬਹੁਤ ਘੱਟ ਹੈ। ਤੇ ਇਹਨਾਂ ਨੇ ਬਾਈ ਪਾਲ ਤੇ ਸਾਡਾ ਪ੍ਰਾਹੁਣਾ ਸਾਹਿਬ ਦੇਖ ਲਓ, ਉਹ ਟਰੈਕਟਰ ਨਾਲ ਖੇਤੀ ਕਰਦਾ ਤਾ। ਤੇ ਆਹ ਬਾਈ ਹਲ ਦੇਖੋ ਵਿੱਚੇ ਖੋਲ ਤੇ ਫਸਲ ਜੰਮਿਆ ਜੀ। ਚਲੋ ਹੁਣ ਮਾਸੜ ਜੀ ਉਹ ਪੂਰਾ ਕਰਦੇ ਦੇਖ ਰੇਖ। ਫਿਰ ਡੀ ਡੀ ਅਠਾਈ ਕਿੰਨੇ ਸਾਲ ਚਲਾਇਆ ਤਾ ਜੀ?
ਉਹ ਪੰਦਰਾਂ ਵੀਹ ਸਾਲ।
ਅੱਛਾ, ਉਹ ਵੀ ਪੰਦਰਾਂ ਵੀਹ ਸਾਲ ਚਲਾਇਆ, ਪੈਂਤੀ ਸਾਲ। ਉਹ ਤਾਂ ਟਰੈਕਟਰ ਬਹੁਤ ਉੱਚਾ ਤਾ ਹਨਾ?
ਕੋਟੇ ਜਿੰਨਾ ਕੋਟੇ ਜਿੰਨਾ ਉੱਚਾ ਤਾ।
ਕੋਟੇ ਜਿੱਡਾ ਟਰੈਕਟਰ ਉੱਚਾ ਤਾ ਨਾ, ਮੈਂ ਦੇਖਿਆ ਕਈ ਜਗ੍ਹਾ ਖੜਾ, ਪੌੜੀਆਂ ਲਾ ਕੇ ਚੜ੍ਹਨ ਵਾਲਾ ਕੰਮ ਹੁੰਦਾ ਉਹਨੂੰ ਤਾਂ ਹੈ। ਠੀਕ ਨਹੀਂ? ਤੇ ਬਾਈ ਇੱਕ ਹੋਰ ਦੱਸਦਾ ਮੈਂ ਸਿਆਣੇ ਬੰਦੇ ਦੀ ਚੀਜ਼, ਇਹ ਆ ਦੇਖਿਓ, ਇਹ ਆ ਦੇ ਹੈ ਜੀ ਬਲਦਾਂ ਨਾਲ।
ਪਹਿਲਾਂ ਬਲਦਾਂ ਗੱਲ ਵੀ ਕਰੀ ਆ ਖੇਤੀ। ਬਲਦਾਂ ਨਾਲ।
ਅੱਛਾ, ਤੇ ਆਹ ਦੇਖਿਓ, ਇਹ ਆਹ ਦੇਖੋ ਬਾਈ, ਸਾਰੀ ਕਣਕ ਦੇ ਆਲੇ ਦੁਆਲੇ ਨਾ ਮਾਸੜ ਜੀ ਨੇ ਸਰੋਂ ਦੀ ਆੜ ਦਿੱਤੀ ਵੀ ਹੈ, ਵੀ ਕਹਿੰਦੇ ਵੀ ਚਲੋ ਦਾਣੇ ਹੋ ਜੂਗੇ। ਤੇ ਬਾਕੀ ਬੂਟੇ ਲੱਗੇ ਹੋਏ ਆ। ਆਹ ਸਾਗ ਵਾਲਾ ਏਰੀਆ ਸਾਰਾ ਜੀ, ਆਹ ਸਾਗ ਖੜਾ, ਜਿਹਨੇ ਖਾਣਾ ਮਾਸੜ ਜੀ ਕਹਿੰਦਾ ਵੀ ਖਾ ਸਕਦਾ। ਦੇਖੋ ਕਿੱਕਣਾ ਗੰਦਲਾਂ ਫੁੱਟੀਆਂ ਵੀ ਜੀ ਸਾਗ ਦੀਆਂ। ਚਲੋ ਬਾਈ, ਚੱਲ ਰਿਹਾ ਕੰਮ।